ਸਤਿ ਸ੍ਰੀ ਅਕਾਲ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਤਪ ਸਥਾਨ ਕੇਰ ਵਾਲੀ ਖੂਹੀ ਕੜਿਆਲ, ਸੱਚਖੰਡ ਵਾਸੀ ਸੰਤ ਬਾਬਾ ਪਾਲਾ ਸਿੰਘ ਜੀ, ਉਹਨਾਂ ਦੀ ਅਪਾਰ ਕਿਰਪਾ ਹੋਈ ਹੈ ਔਰ ਗੱਦੀ ਨਸ਼ੀਨ ਮਹਾਂਪੁਰਸ਼ ਸੰਤ ਬਾਬਾ ਪਵਨਦੀਪ ਸਿੰਘ ਜੀ ਔਰ ਸਮੁੱਚੀ ਇਲਾਕੇ ਦੀਆਂ ਸੰਗਤਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜੋ ਕਿ ਸੱਚਖੰਡ ਹਾਲ ਜਿਹੜਾ ਪਹਿਲਾਂ ਕੰਪਲੀਟ ਨਹੀਂ ਸੀ ਪੂਰਾ, ਕਿਉਂਕਿ ਦਰਬਾਰ ਸਾਹਿਬ ਜਿਹੜਾ ਪੂਰਾ ਕੰਪਲੀਟ ਹੋ ਚੁੱਕਾ ਸੀਗਾ। ਇਸ ਵਕਤ ਸੱਚਖੰਡ ਹਾਲ ਜਿਹੜਾ ਪੂਰਾ ਕੰਪਲੀਟ ਹੋ ਚੁੱਕਾ ਹੈ। ਮੈਂ ਤੁਹਾਨੂੰ ਦਿਖਾਵਾਂਗਾ, ਵੇਖੋ ਕਿੰਨੀ ਵਧੀਆ ਜਿਹੜੀ ਇਸ ਹਾਲ ਦੀ ਸ਼ਾਈਨਿੰਗ ਆ ਰਹੀ ਹੈ। ਕੱਚ ਦੇ ਨਾਲ ਪੂਰਾ ਇਹ ਸ਼ਿੰਗਾਰਿਆ ਗਿਆ ਹੈ। ਆ ਡਾਊਨ ਸੀਲਿੰਗ ਜਿਹੜੀ ਕੀਤੀ ਗਈ ਹੈ, ਬਹੁਤ ਵਧੀਆ ਡਾਊਨ ਸੀਲਿੰਗ ਕੀਤੀ ਹੈ। ਔਰ ਇਸ ਡਾਊਨ ਸੀਲਿੰਗ ਦਾ ਇੱਕ ਹੋਰ ਫਾਇਦਾ ਵੀ ਇਸ ਡਾਊਨ ਸੀਲਿੰਗ ਦੇ ਵਿੱਚ ਕੋਈ ਵੀ ਦੱਸਦੇ ਆ ਵੀ ਛੇਤੀ ਕੀਤੇ ਅੱਗ ਨਹੀਂ ਪਕੜ ਕਰਦੀ, ਕਿਉਂਕਿ ਦਰਬਾਰ ਸਾਹਿਬ ਦਾ ਕੰਮ ਹੈ। ਔਰ ਵੇਖੋ ਕਿੰਨਾ ਵਧੀਆ ਜਿਹੜਾ ਇਹ ਜਿਹੜਾ ਹਾਲ ਹੈ, ਦੀਵਾਨ ਹਾਲ ਹੀ ਕਹਿ ਸਕਦੇ ਆ, ਸਮੇ ਨਾਲ ਸੱਚਖੰਡ ਸੁਸ਼ੋਭਿਤ ਹੈ। ਆਹ ਵੇਖੋ ਸ਼ੀਸ਼ਿਆਂ ਦੇ ਨਾਲ ਕਿੰਨਾ ਵਧੀਆ ਸ਼ਿੰਗਾਰਿਆ ਹੋਇਆ ਹੈ। ਔਰ ਮੈਂ ਤੁਹਾਨੂੰ ਦਿਖਾਉਣਾ, ਵਾਹ, ਸ਼ੀਸ਼ ਮਹਿਲ ਦਰਬਾਰ, ਵਾਕਿਆ ਹੀ ਸ਼ੀਸ਼ ਮਹਿਲ ਦਾ ਇਹ ਸ਼ੀਸ਼ਿਆਂ ਦਾ ਜਿਹੜਾ ਬਣਾਇਆ ਹੋਇਆ ਦਰਬਾਰ ਹੈ। ਔਰ ਦੇਖੋ ਚਾਰ ਚੁਫੇਰੇ ਕਿੰਨੀ ਵਧੀਆ ਕਲਾਕਾਰੀ ਜਿਹੜੀ ਕੀਤੀ ਹੋਈ ਹੈ। ਇਹ ਇਤਿਹਾਸਕ ਤਸਵੀਰਾਂ ਜਿਹੜੀਆਂ ਨਾਲ ਦੀ ਨਾਲ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਦਿਖਾ ਰਿਹਾ ਨਾਲ ਦੀ ਨਾਲ। ਸੋ ਬਹੁਤ ਵਧੀਆ ਮੇਰੇ ਵੀਰੋ, ਬਣਾਉਣ ਵਾਲੇ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਬਣਵਾਉਣ ਵਾਲਿਆਂ ਨੇ ਵੀ ਕੋਈ ਜਿਹੜੀ ਕਸਰ ਨਹੀਂ ਛੱਡੀ ਗੀ। ਦਿਖਾਉਣਾ ਮੈਂ ਤੁਹਾਨੂੰ ਸਾਰਾ। ਆਹ ਪੱਖਾ ਵੇਖੋ ਬਾਈ ਜੀ ਕਿੱਡਾ ਇਹ, ਮੇਰੇ ਖਿਆਲ 'ਚ ਕਿੰਨੇ ਇੰਚ ਹੋਊਗਾ ਜੀ ਇਹ? ਇਹ ਪੱਖਾ ਆਮ ਜਿਵੇਂ ਛਪੰਜਾ ਛੇ ਫੁੱਟ ਦੇ ਫਾਰਾ ਪੱਖਾ, ਬਹੁਤ ਵਧੀਆ। ਵੇਖੋ ਕਿੰਨਾ ਵਧੀਆ ਪੱਖਾ ਜਿਹੜਾ ਲੱਗੇ ਆ। ਇਹ ਮੇਰੇ ਖਿਆਲ 'ਚ ਦੋ ਪੱਖੇ ਆ ਸਾਹਮਣੇ, ਇੱਕ ਉਧਰ ਲੱਗਾ। ਆਹ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਮੇਰੇ ਵੀਰੋ। ਸਤਨਾਮ ਸ੍ਰੀ ਵਾਹਿਗੁਰੂ। ਵਾਹ ਜੀ ਵਾਹ, ਸ਼ੀਸ਼ ਮਹਿਲ ਦਰਬਾਰ, ਜਿੱਥੇ ਨਿਤਨੇਮ ਦੇ ਪਾਠ ਹੁੰਦੇ ਆ, ਸ਼ਾਮ ਨੂੰ ਰਹਿਰਾਸ ਜੀ ਦੇ ਪਾਠ ਹੁੰਦੇ ਆ, ਕੀਰਤਨ ਦਰਬਾਰ ਸਜਦਾ ਹੈ। ਤਪ ਸਥਾਨ ਕੇਰ ਵਾਲੀ ਖੂਹੀ ਕੜਿਆਲ। ਔਰ ਮੈਂ ਤੁਹਾਨੂੰ ਹੋਰ ਕੁਝ ਵਿਰਾਸਤੀ ਚੀਜ਼ਾਂ ਜਿਹੜੀਆਂ ਦਿਖਾਉਣਾ ਹੈ, ਕਿਉਂਕਿ ਇੱਥੇ ਦੀਵਾਨ ਵੀ ਮੇਰੇ ਤੇ ਕੱਲ੍ਹ ਤੋਂ ਸ਼ੁਰੂ ਹੋ ਜਾਣੇ। ਇਹ ਬਰਸ਼ੀ ਮਹਾਂਪੁਰਸ਼
ਨਹੀਂ, ਇਹ ਗੁਰੂ ਗੁਰੂ ਗ੍ਰੰਥ ਸਾਹਿਬ ਪਹਿਲੇ ਦਿਨ ਇੱਥੇ ਪ੍ਰਕਾਸ਼ ਕੀਤੇ ਬਾਬੇ ਮਹਾਂਪੁਰਸ਼ ਆਏ।
ਹਾਂ, ਇਹ ਜਿਹੜੇ ਸਮਾਗਮ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲੀ ਵਾਰ ਇੱਥੇ ਸੁਸ਼ੋਭਿਤ ਕੀਤਾ ਸੀਗਾ। ਉਸ ਦੇ ਸਬੰਧ ਦੇ ਵਿੱਚ ਜਦੋਂ ਵੀ ਉਹ ਦਿਹਾੜਾ ਆਉਂਦਾ ਤੇ ਸਮਾਗਮ ਕਰਵਾਏ ਜਾਂਦੇ ਹੈ, ਕੀਰਤਨ ਦਰਬਾਰ ਸਜਣ ਦੀਆਂ ਤਿਆਰੀਆਂ ਨੇ ਮੇਰੇ ਵੀਰੋ। ਜੱਥਾ ਬਾਬਾ ਜੀ ਦਾ ਬੜਾ ਪੁਰਾਣਾ ਜੱਥਾ ਹੈ। ਹੁਣ ਮੈਂ ਤੁਹਾਨੂੰ ਇਤਿਹਾਸਕ ਤਸਵੀਰਾਂ ਜਿਹੜੀਆਂ ਦਿਖਾਵਾਂਗਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇੱਧਰ ਦੇਖੋ, ਇਹ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਜਿਹੜਾ ਇਹ ਸਰੂਪ ਸਜਾਇਆ ਹੋਇਆ ਹੈ। ਔਰ ਨਾਲ ਦੀ ਨਾਲ
ਗਵਾਲੀਅਰ ਦੇ ਕਿਲ੍ਹੇ ਚੋਂ ਹਰਗੋਬਿੰਦ ਮਹਾਰਾਜ,
ਹਾਂ, ਜਦੋਂ ਬਵੰਜਾ ਕਲੀਆਂ ਵਾਲਾ ਚੋਲਾ ਪਾਇਆ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਮੇਰੇ ਵੀਰੋ ਸੰਗਤ ਜੱਥੇ ਦੇ ਨਾਲ ਆ ਰਹੇ। ਇੱਧਰ ਨਾਲ ਦੀ ਨਾਲ ਤੁਸੀਂ ਤੁਰੇ ਆਓ।
ਮਾਤਾ ਭਾਗ ਕੌਰ।
ਇਹ ਮਾਤਾ ਭਾਗ ਕੌਰ ਜੀ, ਵਾਹ ਜੀ ਵਾਹ। ਇਹ ਚਾਰ ਸਾਹਿਬਜ਼ਾਦੇ ਛੋਟੇ ਤੇ ਵੱਡੇ ਚਾਰ ਸਾਹਿਬਜ਼ਾਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ। ਹਾਂਜੀ, ਇਹ ਹਰੀ ਸਿੰਘ ਨਲੂਏ ਦਾ ਮੇਰੇ ਵੀਰੋ ਸਰੂਪ ਲਾਇਆ ਗਿਆ ਹੈ। ਆਹ ਲਓ ਜੀ, ਦੀਵਾਨ ਟੋਡਰ ਮੱਲ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕਰਨ ਦੇ ਲਈ ਜਗ੍ਹਾ ਦਾ ਮੁੱਲ ਪਾਇਆ ਸੀਗਾ ਤੇ ਐਨ ਖੜੀਆਂ ਕਰਕੇ ਮੋਹਰਾਂ ਵਿਛਾਈਆਂ, ਦੀਵਾਨ ਟੋਡਰ ਮੱਲ ਜੀ ਥੱਲੇ ਬੈਠੇ ਆ। ਔਰ ਮੇਰੇ ਵੀਰੋ ਇਹੋ ਜਿਹੇ ਸ਼ਹੀਦ ਭਾਈ ਮਨੀ ਸਿੰਘ ਜੀ ਬੰਦ ਬੰਦ ਕਟਵਾ ਕੇ ਖਾਲਸਾ ਮੇਰੇ ਵੀਰੋ ਪਲਿਆ। ਵਾਹ ਜੀ ਵਾਹ, ਤੱਤੀਆਂ ਦੇਗਾਂ 'ਤੇ ਬੈਠੇ ਹੋਏ ਮਹਾਂਪੁਰਸ਼ ਮੇਰੇ ਵੀਰੋ, ਵਾਹ ਜੀ ਵਾਹ। ਇਹ ਚੀਜ਼ਾਂ ਨੂੰ ਦੇਖ ਕੇ ਮੇਰੇ ਵੀਰੋ ਕੇਰਾਂ ਤਾਂ ਦਿਲ ਦੀ ਧੜਕਣ ਵੱਧਦੀ ਹੈ। ਇਹ ਇਤਿਹਾਸ ਕੋਈ ਐਵੇਂ ਨਹੀਂ ਬਣਿਆ। ਖਾਲਸਾ ਪੰਥ ਨੇ ਬੜੀਆਂ ਜਾਨਾਂ ਵਾਰੀਆਂ ਨੇ ਮੇਰੇ ਵੀਰੋ। ਚਰਖੜੀਆਂ 'ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ, ਬੰਦ ਬੰਦ ਕਟਵਾਏ ਤਾਂ ਆਰਿਆਂ ਨਾਲ ਚਿਰਾਏ। ਆਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੇਰੇ ਵੀਰੋ, ਜਦੋਂ ਜੰਗ ਨੂੰ ਜਾਂਦੇ ਉੱਧਰ ਲਿਖਿਆ ਪਿਆਰੇ ਮੋਹਕਮ ਸਿੰਘ ਜੀ, ਵਾਹ ਜੀ ਵਾਹ, ਪਿਆਰੇ ਸਾਹਿਬ ਸਿੰਘ ਜੀ, ਕਿਉਂਕਿ ਪੰਜਾਂ ਪਿਆਰਿਆਂ ਦੇ ਵੈਸੇ ਨਾਂ ਜਿਹੜੇ ਦਰਜ ਕੀਤੇ ਗਏ ਆ। ਧੰਨ ਗੁਰੂ ਨਾਨਕ ਪਾਤਸ਼ਾਹ। ਇੱਧਰ ਮੇਰੇ ਵੀਰੋ ਸਾਰੇ ਜਿਹੜੇ, ਵਾਹ ਜੀ ਵਾਹ, ਹਾਂ ਜਦੋਂ ਕਿਲ੍ਹਾ ਫਤਿਹ ਕੀਤਾ ਸੀ, ਹਾਂ ਵਾਹ ਜੀ ਵਾਹ, ਸਾਰੇ ਸਰੂਪ ਲੱਗੇ ਹੋਏ ਨੇ ਸਾਹਿਬ ਸ੍ਰੀ ਗੁਰੂ। ਤੁਸੀਂ ਨਾਲ ਦੀ ਨਾਲ ਕਲਾ ਵੀ ਵੇਖੋ।
ਭਾਈ ਮਾਧੋ ਦਾਸ ਬੈਰਾਗੀ ਨਹੀਂ ਜੀ ਬੰਦੇ ਬੰਦਾ ਸਿੰਘ ਬਹਾਦਰ ਬਣਾ ਕੇ
ਵਾਹ ਜੀ ਵਾਹ, ਭਾਈ ਮਾਧੋ ਦਾਸ ਬੈਰਾਗੀ,
ਗੁਰੂ ਬੰਦਾ ਸਿੰਘ ਬਹਾਦਰ ਬਣਾ ਕੇ ਤੋਰਿਆ ਦਿੱਲੀ ਵਾਲ।
ਵਾਹ ਜੀ ਵਾਹ। ਉਦੋਂ ਮਾਧੋ ਦਾਸ ਬੈਰਾਗੀ ਨੂੰ ਭਾਈ ਬੰਦਾ ਸਿੰਘ ਬਹਾਦਰ ਬਣਾ ਕੇ ਥਾਪੜਾ ਦੇ ਕੇ ਗੁਰੂ ਨੇ ਤੋਰਿਆ ਸੀਗਾ। ਆ ਆ ਗਿਆ ਜੀ ਉਹ ਬਵੰਜਾ ਕਲੀਆਂ ਵਾਲਾ, ਵਾਹ ਜੀ ਵਾਹ। ਕੱਲੀ ਕੱਲੀ ਕਲੀ ਫੜਾਈ ਤੇ ਤਾਂ ਜਾ ਕੇ ਰਿਹਾ ਹੋਏ ਸੀ।
ਇਹਨਾਂ ਦਾ ਨਹੀਂ ਪਤਾ।
ਹਾਂਜੀ, ਕਿਉਂਕਿ ਕੁਛ ਥੋੜ੍ਹੀ ਜਿਹੀ ਹਜੇ ਕਿਉਂਕਿ ਸੇਵਾ ਚੱਲ ਰਹੀ ਹੈ, ਕੱਲੀ ਕੱਲੀ ਤਸਵੀਰ ਦੇ ਥੱਲੇ ਨਾਂ ਲਿਖਿਆ ਜਾਊਗਾ ਬਕਾਇਦਾ। ਆਵੇਂ ਦੇਗੀ ਉਬਲੇ।
ਭਾਈ ਦੇ ਦਿਆਲਾ ਜੀ ਨੂੰ ਦੇਖ ਕੇ ਬਾਲਦੇ।
ਵਾਹ ਜੀ ਵਾਹ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਆ ਪੱਗ ਸਜਾਉਂਦੇ ਹੋਏ। ਵਾਹ ਜੀ ਵਾਹ, ਧੰਨ ਗੁਰੂ ਰਾਮਦਾਸ ਜੀ ਮਹਾਰਾਜ।
ਭਾਈ ਜੇਤਾ ਜੀ ਬਾਬਾ ਜੀ।
ਆਵੇ ਧੰਨ ਧੰਨ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ। ਬਹੁਤ ਵੱਡਾ ਇਤਿਹਾਸ ਹੈ ਬਾਬਾ ਜੀਵਨ ਸਿੰਘ ਦਾ, ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਦੇ ਨਾਲ, ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਵੱਡੇ ਸਾਹਿਬਜ਼ਾਦੇ। ਵਾਹ, ਬਹੁਤ ਵਧੀਆ ਸੁੰਦਰਤਾ ਦੇ ਨਾਲ ਜਿਹੜਾ ਇਹ ਦਰਬਾਰ ਸਾਹਿਬ ਜਿਹੜਾ ਬਣਾਇਆ ਗਿਆ ਹੈ। ਤਪ ਸਥਾਨ ਕੇਰ ਵਾਲੀ ਖੂਹੀ, ਇਹ ਮੇਰੇ ਵੀਰੋ ਕੜਿਆਲ ਵਾਲੇ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਪਾਲਾ ਸਿੰਘ ਜੀ। ਤੁਸੀਂ ਜਾਣਦੇ ਹੋ ਕਿ ਇਹ ਬਿਲਕੁਲ ਸੈਂਟਰ ਦੇ ਵਿੱਚ ਆ ਜਾਂਦਾ ਹੈ, ਕੜਿਆਲ, ਧਰਮਕੋਟ, ਚੁੱਗਾ, ਜਲਾਲਾਬਾਦ ਐਨ ਸੈਂਟਰ 'ਚ ਹੈ। ਲਓ ਜੀ, ਹੁਣ ਆਰਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਅੱਜ ਦਿਨ ਐਤਵਾਰ ਅੱਠ ਤਰੀਕ ਹੈ ਮੇਰੇ ਵੀਰੋ। ਕੱਲ੍ਹ ਨੂੰ ਸਮਾਗਮ ਜਿਹੜੇ ਸ਼ੁਰੂ ਹੋ ਜਾਣੇ ਹੈ। ਇਧਰ ਬਾਬਾ ਜੀ ਦੀ ਡਿਊਟੀ ਲਾਈ ਹੈ ਵੀ ਰੋਜ਼ਾਨਾ ਜਿਹੜੀ ਆਰਤੀ ਕਰਨੀ ਹੈ।
ਹੋਏ ਜਾਤੇ ਤੇਰਾ ਨਾਮ ਵਾਸਾ। ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਸੰਗਤ ਜੀ, ਵੀਡੀਓ ਦੇ ਵੇਖ ਕੇ, ਦਰਬਾਰ ਸਾਹਿਬ ਦੇ ਦਰਸ਼ਨ ਕਰਕੇ, ਸੋ ਆਪ ਵੀ ਦਰਸ਼ਨ ਕਰੋ ਤੇ ਸੰਗਤਾਂ ਨੂੰ ਵੀ ਦਰਸ਼ਨ ਕਰਾਓ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਜਿਹੜਾ ਫੋਲੋ ਜ਼ਰੂਰ ਕਰਿਓ, Sukha Kabaddi Commentator। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।